ਇਸ ਵਕਤ ਅਸੀਂ ਅ, ਗੁਰੂ ਘਰ ਦੇ ਵਿੱਚ ਆ ਤੇ ਟਰਬਨ ਪੱਗਾਂ ਦਾ ਜਿਹੜਾ ਜੀ ਇੱਥੇ ਕੰਪੀਟੀਸ਼ਨ ਆ ਟਰਬਨ ਟਾਈਂਗ ਦਾ, ਤੇ ਤਨਦੀਪ ਕੌਰ ਬੀਬਾ ਸਾਡੇ ਨਾਲ ਨੇ, ਬਰੀਫ ਕਰਨਗੇ ਸਾਨੂੰ ਕੀ ਅੱਜ ਦੇ ਕੰਪੀਟੀਸ਼ਨ ਬਾਰੇ ਸਾਨੂੰ ਦ-
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਅੱਜ ਅਸੀਂ ਦਸਤਾਰ ਦਾ ਮੁਕਾਬਲਾ ਜਿਹੜਾ ਈਸਟ ਕੋਸਟ ਤੇ ਹੁੰਦਾ ਆ, ਈਸਟ ਕੋਸਟ ਦੀ ਪੂਰੀ ਧਰਤੀ ਤੋਂ ਨਿਊਯਾਰਕ, ਨਿਊ ਜਰਸੀ, ਕਨੈਕਟੀਕਟ ਵਿਖੇ ਆਪਾਂ ਇੱਕ ਸਾਲ ਵੱਡੇ ਵੱਡਾ ਪ੍ਰੋਗਰਾਮ ਕਰਦੇ ਹਾਂ ਹਾਲ ਦੇ ਵਿੱਚ। ਇਸ ਵਾਰੀ ਆਪਾਂ ਪਹਿਲੀ ਵਾਰੀ ਲੋਕਲ ਕੰਪੀਟੀਸ਼ਨ ਕਰਦੇ ਪਏ ਹਾਂ, ਰੀਜਨਲ ਕੰਪੀਟੀਸ਼ਨ ਕਰਦੇ ਪਏ ਹਾਂ, ਸਿਰਫ ਤੇ ਸਿਰਫ ਕੁਈਨਸ ਦੇ ਬੱਚਿਆਂ ਵਾਸਤੇ, because ਸਾਨੂੰ ਪਤਾ ਆ ਕਿ ਕੁਈਨਸ ਦੇ ਬੱਚਿਆਂ ਨੂੰ ਉਤਸ਼ਾਹ ਵੀ ਚਾਹੀਦਾ ਆ ਤੇ ਉਹ ਕਈ ਵਾਰੀ ਦੂਜੇ ਪ੍ਰੋਗਰਾਮ ਵਿੱਚ ਨਹੀਂ ਪਹੁੰਚ ਪਾਉਂਦੇ। ਤਾਂ ਇਸ ਕਰਕੇ ਆਪਾਂ ਇੱਕ ਸਿੱਖ ਕਲਚਰ ਸੁਸਾਇਟੀ ਵਿਖੇ ਪ੍ਰੋਗਰਾਮ ਕਰਦੇ ਪਏ ਹਾਂ ਇਸ ਸਾਲ, ਤੇ ਦਸਤਾਰ ਦਾ ਵੀ, ਦਮਾਲੇ ਦਾ ਵੀ, ਕਿ ਅਸੀਂ ਬੱਚੇ ਨੂੰ, ਬੱਚੇ ਤੇ ਬੱਚੀਆਂ ਦੋਨਾਂ ਨੂੰ ਅਸੀਂ ਇਹਨਾਂ ਨੂੰ ਕੌਨਫੀਡੈਂਸ ਬਿਲਡ ਕਰੀਏ ਕਿ ਜਦੋਂ ਉਹ ਆਪਣੀ ਜੌਬਾਂ ਤੇ ਜਾਣ, ਜਦੋਂ ਆਪਣੇ ਕਾਲਜਾਂ ਵਿੱਚ ਪਹੁੰਚਣ, ਉਹਨਾਂ ਨੂੰ ਇੱਦਾਂ ਨਾ ਮਹਿਸੂਸ ਹੋਵੇ ਕਿ ਸਾਨੂੰ ਤਾਂ ਦਸਤਾਰ ਬੰਨ੍ਹਣੀ ਆਉਂਦੀ ਨਹੀਂ ਆ। ਪਰਸਨੈਲਿਟੀ ਕੰਪੀਟੀਸ਼ਨ ਆ ਕਿ ਨਾ ਕਿ ਆਪਾਂ ਸਿਰਫ ਦਸਤਾਰ ਬੰਨ੍ਹਣੀ ਆ, ਪਰ ਆਪਣਾ ਅਸੀਂ ਆਪਣੇ ਆਪ ਨੂੰ ਕਿੱਦਾਂ ਡੈਮੋਨਸਟ੍ਰੇਟ ਕਰਨਾ ਹੈ, ਅਸੀਂ ਆਪਣੀ ਸਿੱਖੀ, ਆਪਣੇ ਬਾਣੇ ਨੂੰ ਕਿੱਦਾਂ ਵੈਸਟਰਨ ਵਰਲਡ ਵਿੱਚ ਵੀ ਲੈ ਕੇ ਜਾਣਾ ਆ। ਉਹ ਚੀਜ਼ਾਂ ਦਾ ਕੰਪੀਟੀਸ਼ਨ, ਪਬਲਿਕ ਸਪੀਕਿੰਗ ਦੀ ਅ, ਸਾਨੂੰ ਆਉਣਾ ਚਾਹੀਦਾ ਹੈ ਕਿ ਆਪਾਂ ਕਿੱਦਾਂ ਬੋਲੀਏ। ਆਹ ਸਾਰੀ ਚੀਜ਼ਾਂ ਇਸ ਕੰਪੀਟੀਸ਼ਨ ਵਿੱਚ ਅਸੀਂ ਨੰਬਰ ਸਕੋਰ ਕਰਦੇ ਹਾਂ ਤੇ ਸਾਡੇ ਵੱਲੋਂ ਤਾਂ ਸਾਰੇ ਬੱਚੇ ਜੇਤੂ ਨੇ, ਤੇ ਆ ਬਸ ਬੱਚਿਆਂ ਦਾ ਉਤਸ਼ਾਹ ਵਧਾਉਣ ਵਾਸਤੇ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਵੀ ਪਾਰਟਿਸਿਪੇਟ ਕਰਨਗੇ।
ਤੁਸੀਂ ਰਜਿਸਟਰ ਕਰ ਲਿੱਤਾ?
ਰਜਿਸਟਰ ਕਿਹੜੇ ਕਿਹੜੇ ਕਰ ਤੁਸੀਂ ਕਰ ਲਿਆ ਵੀ ਜੀ?
Apparently there's like
ਤੇ ਜਿਹੜੇ ਰਜਿਸਟਰ ਕਰ ਰਹੇ ਨੇ ਉੱਪਰ।
No under eight.
ਹਾਂਜੀ, ਬੋਲੋ।
Not under eight, ਮਤਲਬ ਜੇ ਤੁਸੀਂ ਆਪੇ ਨਹੀਂ ਬਣਿਆ ਤੇ ਫਿਰ we're not competition ਵਿੱਚ ਨਹੀਂ ਹੋਣਗੇ।
ਨਾ। Yeah, he wants to wearing kurta pajama.
ਜੇ ਤਾਂ ਕੁੜਤਾ ਪਜਾਮਾ ਹੈਗਾ, ਬਹੁਤ ਵਧੀਆ, ਜੇ ਨਹੀਂ ਹੈਗਾ ਇਸ ਫਾਈਨ।
ਇੱਕ ਮਿੰਟ ਸੁਣਿਓ।
That's good. That's good.
ਜਿਹੜੇ ਛੋਟੇ ਬੱਚੇ ਆ ਰਹੇ ਨੇ, ਪਰ ਤੁਸੀਂ ਐਂਟਰੀ ਤੇ ਕਰੋ ਨਾ, ਆਪਣੀ ਸਟਰੈਂਥ ਕਿੰਨੀ ਹੈ।
ਹਾਂਜੀ। ਜਿਹੜੇ ਆਪ ਨਹੀਂ ਬੰਨ੍ਹਦੇ।
ਪਾਰਟਿਸਿਪੇਟ ਨਹੀਂ ਕਰਾਂਗੇ, ਬਟ ਆਪਾਂ ਉਹਨਾਂ ਦਾ ਨੋਟ ਤਾਂ ਕਰੀਏ ਕਿ ਆਏ ਬੱਚੇ, ਹਨਾ, ਰਾਈਟ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਂ ਦੱਸ ਦਿਓ ਤੇ ਅੱਜ ਜਿਹੜੀ ਦਸਤਾਰ ਅ, ਜਿਹੜਾ ਕੰਪੀਟੀਸ਼ਨ ਹੋ ਰਿਹਾ ਉਹਦੇ ਬਾਰੇ ਵੀ ਜਾਣਕਾਰੀ ਦਿਓ ਕਿ ਕਿੰਨਾ ਕਿੰਨਾ ਕਰਦੇ ਹੋ, ਕੀ ਬੱਚਿਆਂ ਨੂੰ ਜਿਹੜਾ ਤੁਸੀਂ ਇੱਥੇ ਉਤਸ਼ਾਹਿਤ ਕਰਨ ਲਈ ਕਰਦੇ ਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। You know, ਅਹ, ਮੇਰਾ ਨਾਮ ਸਰਬਜੀਤ ਸਿੰਘ ਹੈ ਜੀ ਤੇ ਦਾਸ ਸੇਵਾਦਾਰ ਹੈ ਦਸਤਾਰ ਪ੍ਰਾਈਡ ਟੀਮ ਦਾ। ਅਸੀਂ ਦੋ ਹਜ਼ਾਰ ਸੱਤ ਤੋਂ ਇਹ ਦਸਤਾਰ ਪ੍ਰਾਈਡ ਜਿਹੜਾ ਹੈਗਾ ਕੰਪੀਟੀਸ਼ਨ ਦੀ ਸੇਵਾ ਲਈ ਹੋਈ ਹੈ ਤੇ ਸ਼ੁਰੂ ਰਿਚਮੰਡ ਹਿੱਲ ਤੋਂ ਹੀ ਹੋਇਆ ਸੀਗਾ। ਸੋ ਇਸ ਸਾਲ ਅ, ਜਿਹੜਾ ਸਾਡੇ ਫਾਊਂਡਰ ਸੀਗੇ ਸੁਰਜੀਤ ਸਿੰਘ ਜੀ, ਉਹ ਸਾਡੇ ਨਾਲ ਨਹੀਂ ਰਹੇ ਤੇ ਉਹਨਾਂ ਦੀ ਯਾਦ 'ਚ ਅਸੀਂ ਰਿਚਮੰਡ ਹਿੱਲ 'ਚ ਸਪੈਸ਼ਲ ਇਹ ਪ੍ਰੋਗਰਾਮ ਕੀਤਾ ਤਾਂ ਕਿ ਇੱਥੇ ਬੱਚਿਆਂ ਨੂੰ ਹੋਰ ਲਾਹਾ ਮਿਲ ਸਕੇ ਇਸ ਪ੍ਰੋਗਰਾਮ ਤੋਂ। ਤੇ ਪਿਛਲੇ ਪੰਦਰਾਂ ਸਾਲਾਂ ਤੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਤੇ ਹਜ਼ਾਰਾਂ ਹੀ ਬੱਚੇ ਇਸ ਪ੍ਰੋਗਰਾਮ 'ਚ ਆ ਕੇ ਜੁੜ ਚੁੱਕੇ ਨੇ। ਤੇ ਅੱਗੇ ਦਸਤਾਰ ਜਿਹੜੀ ਸਾਡੀ ਨਿਸ਼ਾਨ ਸਾਹਿਬ ਨੂੰ ਰਿਪਰੈਜ਼ੈਂਟ ਕਰਦੀ ਹੈ, ਜਦੋਂ ਬੱਚਾ ਆਪ ਕੰਮਾਂ ਤੇ ਜਾਂਦਾ, ਗੌਰਮੈਂਟ ਜੌਬਸ 'ਤੇ ਜਾਂਦਾ, ਡਾਕਟਰ ਬਣਦਾ, ਤੇ ਉਹਦੇ 'ਚ ਬੱਚੇ ਬਹੁਤ ਵੱਧ ਚੜ੍ਹ ਕੇ ਹੌਸਲਾ ਆਪਣਾ ਵਧਾ ਕੇ ਪਾਰਟੀਸਪੇਟ ਕਰਦੇ ਨੇ। ਤੇ ਸਾਡੀ ਇਹੀ ਹੈ ਕਿ ਵੀ ਬੱਚਾ ਇੱਥੇ ਆਉਂਦਾ, ਉਹ ਇੰਗਲਿਸ਼ ਤੇ ਸਿੱਖ ਹੀ ਜਾਂਦਾ, ਐਜੂਕੇਸ਼ਨ ਨੂੰ ਵੀ ਕਰ ਲੈਂਦਾ, ਲੇਕਿਨ ਜਿਹੜੀ ਇਹ ਦਸਤਾਰ ਬੱਚੇ ਦੀ ਸਿੱਖਣੀ ਹੈ, ਉਹ ਇੱਕ ਬੜਾ ਇੰਪੋਰਟੈਂਟ ਪਹਿਲੂ ਹੈ, ਕਿਉਂਕਿ ਬੱਚੇ ਦਸਤਾਰ ਬੰਨ੍ਹਣਾ ਚਾਹੁੰਦੇ ਨੇ, ਲੇਕਿਨ ਉਹ ਬਹੁਤ ਵਧੀਆ ਦਸਤਾਰ ਬੰਨ੍ਹਣਾ ਚਾਹੁੰਦੇ ਨੇ। ਅਗਰ ਬੱਚਾ ਦੁਮਾਲਾ ਬੰਨ੍ਹਣਾ ਚਾਹੁੰਦਾ ਤਾਂ ਕਹਿੰਦਾ ਮੇਰਾ ਦੁਮਾਲਾ ਬਹੁਤ ਵਧੀਆ ਹੋਵੇ। ਤੋ ਉਸ ਲਈ ਜਿਹੜਾ ਹੈਗਾ ਉਪਰਾਲਾ ਹੈਗਾ ਕਿ ਵੀ ਬੱਚੇ ਵੱਧ ਤੋਂ ਵੱਧ ਤੇ ਵਧੀਆ ਤੋਂ ਵਧੀਆ ਦਸਤਾਰਾਂ ਦੁਮਾਲੇ ਸਜਾ ਸਕਣ। ਉਹਦੇ ਲਈ ਅਸੀਂ ਸਾਰੀ ਜਿਹੜੀ ਟੀਮ ਹੈ ਸਾਡੀ ਪੰਦਰਾਂ ਸਾਲਾਂ ਤੋਂ New York city try state area 'ਚ ਅਸੀਂ ਕਰਦੇ ਹਾਂ। ਇਸ ਸਾਲ ਜਿਹੜਾ ਤੁਸੀਂ ਇਹ ਕੰਪੀਟੀਸ਼ਨ ਦੇਖਦੇ ਹੋ, ਰੀਜਨਲ ਕੰਪੀਟੀਸ਼ਨ ਹੈਗਾ, ਜਿਵੇਂ ਅਸੀਂ ਇਹ ਇੱਥੇ ਹੋ ਰਿਹਾ ਤੇ ਅਠਾਰਾਂ ਤਰੀਕ ਨੂੰ ਨਿਊ ਜਰਸੀ ਕਾਰਟਰੇਟ ਵੀ ਹੋਣਾ ਤੇ ਲਾਰੈਂਸਵਿਲ ਵੀ ਸੇਮ ਡੇ ਹੈਗਾ। ਤੇ ਇਸ ਤਰ੍ਹਾਂ ਅਸੀਂ ਪੂਰੇ ਟਰਾਈ ਸਟੇਟ ਏਰੀਆ ਕਰਕੇ, ਕਵਰ ਕਰਕੇ, ਸਾਰੀ ਟੀਮ ਸਾਡੀ ਟਰਾਈ ਸਟੇਟ ਏਰੀਆ ਤੋਂ ਪਾਰਟੀਸਪੇਟ ਕਰਦੀ ਹੈ। ਤੇ ਇਹਦਾ ਮਕਸਦ ਇਹੀ ਹੈ ਵੀ ਜਿੱਥੇ ਬੱਚੇ ਆਪਣੀ ਐਜੂਕੇਸ਼ਨ ਕਰਦੇ ਨੇ ਔਰ ਹਸਪੀਟਲਸ, ਗੌਰਮੈਂਟ ਜੌਬ ਜਾਂਦੇ ਨੇ, ਉਹ ਦਸਤਾਰਾਂ ਸਜਾ ਕੇ ਸੋਹਣੀਆਂ ਗੁਰੂ ਨੂੰ ਰਿਪਰੈਜ਼ੈਂਟ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ, ਇਧਰ ਆਓ, ਇਧਰ ਆਓ। ਇੱਕ ਮਿੰਟ, ਪਿੱਛੇ ਥੋੜਾ ਜਿਹਾ ਕਰ ਲਈਏ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾਓ ਫਤਿਹ, ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਇੱਕ ਮਿੰਟ, ਰੁਕੋ ਰੁਕੋ। ਇੱਕ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾਮ ਪੁੱਛੋ ਜੀ।
ਹਾਂਜੀ,
ਹਾਂਜੀ, ਮੇਰਾ ਨਾਮ ਦਇਆਵੀਰ ਸਿੰਘ ਹੈ।
ਤੇ ਤੁਸੀਂ ਅੱਜ ਇਹ ਜਿਹੜੀ ਅ, ਟਰਬਨ ਕੰਪ ਟਾਈਂਗ ਕੰਪੀਟੀਸ਼ਨ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਤੁਸ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਰੇ ਬੱਚਿਆਂ ਦੇ ਅੰਦਰ ਉਤਸ਼ਾਹ ਹੋਣਾ ਚਾਹੀਦਾ ਕਿ ਅਸੀਂ ਪੱਗ ਬੰਨੀਏ ਅਤੇ ਗੁਰੂ ਗੁਰੂ ਦੇ ਸਿੱਖ ਬਣੀਏ ਅਤੇ ਆਪਣੀ ਸ਼ਾਨ ਵਧਾਈਏ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹੈ ਕਿ ਜੇ ਜਿਹੜਾ ਟਰਬਨ ਕੰਪੀਟੀਸ਼ਨ ਹੁੰਦਾ ਹੈ, ਇਹ ਸਾਰੇ ਬੱਚਿਆਂ ਲਈ ਹੁੰਦਾ ਹੈ ਕਿ ਬੱਚੇ ਪੱਗ ਬੰਨ੍ਹਣ ਅਤੇ ਆਪਣੀ ਸ਼ਾਨ ਵਧਾਉਣ ਅਤੇ ਸਾਰਿਆਂ ਨੂੰ ਦਿਖਾਉਣ ਵੀ ਅਸੀਂ ਕੀ ਕੀ ਕਰ ਸਕਦੇ ਹਾਂ। ਅਤੇ ਹੁਣ ਇਹ ਇਹ ਕੰਪੀਟੀਸ਼ਨ ਉਹਨਾਂ ਦਾ ਕੋਂਫੀਡੈਂਸ ਵਧਾਉਂਦਾ ਹੈ ਅਤੇ ਉਹਨਾਂ ਦੀ ਪੱਗ ਹੋਰ ਸੋਹ ਉਹ ਹੋਰ ਜ਼ਿਆਦਾ ਕੋਂਫੀਡੈਂਸ ਨਾਲ ਪੱਗ ਬੰਨ੍ਹਦੇ ਹਨ ਅਤੇ ਉਹਨਾਂ ਦੀ ਪੱਗ ਬਹੁਤ ਸੋਹਣੀ ਬ ਬੱਝਦੀ ਹੈ ਅਤੇ ਆਪਣੀ ਉਹ ਸ਼ਾਨ ਵਧਾਉਂਦੇ ਹਨ ਅਤੇ ਸਾਰੇ ਉਹਨਾਂ ਨੂੰ ਦੇਖ ਕੇ ਕਹਿੰਦੇ ਨੇ ਵੀ ਉਹ ਦੇਖ ਕਿੰਨਾ ਘੈਂਟ ਸਰਦਾਰ ਪੱਗ ਬੰਨ੍ਹ ਕੇ ਆ ਰਿਹਾ ਆ।
Thank you. ਅੱਛਾ, ਅੱਜ ਤੁਸੀਂ ਕੰਪੀਟੀਸ਼ਨ 'ਚ ਹਿੱਸਾ ਲੈ ਰਹੇ ਹੋ, ਕਿਵੇਂ ਲੱਗ ਰਿਹਾ ਤੇ ਕਿੰਨਾ ਕੁ ਚੰਗਾ ਲੱਗ ਰਿਹਾ?
ਅੱਜ ਮੈਂ ਕੰਪੀਟੀਸ਼ਨ 'ਚ ਲਾਈਕ ਪਾਰਟੀਸਪੇਟ ਕਰ ਸਾਹਿਬ ਫਤਿਹ। ਤੇ ਅੱਜ ਮੈਂ ਅੱਜ ਕੰਪੀਟੀਸ਼ਨ 'ਚ ਪਾਰਟੀਸਪੇਟ ਕਰਨ ਦਿਆਂ ਤੇ ਹਨਾ ਮੈਨੂੰ ਫੀਲ ਬੜਾ ਗੁੱਡ ਹੁੰਦਾ। ਤੇ ਹਾਂ, ਜੇ ਆਪਾਂ ਜ- ਮੈਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਤੇ ਹਾਂ ਸਾਰੇ ਲਾਈਕ ਸੰਗਤਾਂ ਨੂੰ ਬੇਨਤੀ ਕਰਦਾ ਕਿ ਲਾਈਕ ਆਪਣੇ ਬੱਚੇ ਲੈ ਕੇ ਲੈ ਕੇ ਆਓ ਤੇ ਹਾਂ ਮੈਨੂੰ ਲਾਈਕ I feel ਮੈਂ ਬੜਾ ਗੁੱਡ ਫੀਲ ਕਰਦਾ।
ਇਹ ਪ੍ਰੋਗਰਾਮ ਨੂੰ ਕੀਤਾ।
ਜੀ।
ਪਾਰਟਿਸਪੈਂਟ ਜੱਜ ਕਿਤੇ ਬੈਠੇ ਆ?
ਚਲੋ ਮੇਰੀ ਗੱਲ ਸੁਣੋ, ਆਰਾਮ ਨਾਲ, ਠੀਕ ਹੈ? ਟਾਈਮ ਬੜਾ ਹੁੰਦਾ ਵਾ, ਪੂਰਾ ਹੌਲੀ ਹੌਲੀ ਐ ਸਜਾ ਕੇ ਬੇ, ਠੀਕ ਹੈ?
ਆਪਾਂ ਤੁਹਾਨੂੰ ਅਨਾਉਂਸ ਕਰਾਂਗੇ, ਦੱਸਾਂਗੇ ਵੀ ਤੁਹਾਡਾ ਇੰਨਾ ਟਾਈਮ ਰਹਿ ਗਿਆ। ਜਿੰਨਾ ਟਾਈਮ ਤੁਹਾਨੂੰ ਦਾਂਗੇ, ਆਪਾਂ ਸਟਾਰਟ ਕਰਨ ਲੱਗਿਆ ਦੱਸਾਂਗੇ। ਅਜੇ ਤੁਹਾਡੇ ਕੋਲ ਦੋ ਮਿੰਟ ਹੈਗੇ ਆ, ਜਦੋਂ ਸਟਾਰਟ ਕਰਾਂਗੇ ਆਪਾਂ ਤੁਹਾਨੂੰ ਦੱਸਾਂਗੇ।
ਸ਼ੁਰੂ ਸ਼ੁਰੂ ਕਰ ਦਈਏ ਆਪਾਂ,
ਨਾਲ ਦੀ ਨਾਲ ਕਿਸੇ ਨੇ ਕਿਸੇ ਨੂੰ ਕੋਈ ਫੀਵਰ ਨਹੀਂ ਦੇਣੀ, ਹੈਲਪ ਨਹੀਂ ਦੇਣੀ ਕਿਸੇ ਰਕਮ ਦੀ ਵੀ।
ਸ਼ੁਰੂ ਕਰ ਦਈਏ।
ਆਪਣੀ ਦਸਤਾਰ ਆਪ ਸਜਾਣੀ ਆ।
ਚਲੋ, ਬਾਰਾਂ ਚੁਰੰਜਾ ਤੇ ਸ਼ੁਰੂ ਕਰਤਾ ਤੁਹਾਡਾ, ਠੀਕ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਜੀ ਫਤਿਹ। ਬਾਰਾਂ ਚੁਰੰਜਾ ਸਟਾਰਟ। ਹਾਂਜੀ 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 ਹਾਂਜੀ।
ਸਿੰਘ ਸਾਹਿਬ, ਕਿੰਨੇ ਮਿੰਟ ਦੇ ਰਹੇ ਹੋ ਜੀ ਇੱਕ ਬੱਚੇ ਨੂੰ?
ਵੀਹ ਤੋਂ ਵੀਹ ਕੁ ਮਿੰਟ ਦੇ ਰਹੇ ਆਪਾਂ, ਇੰਨੇ ਤੱਕ ਰੈਡੀ ਹੋ ਜਾਣਗੇ, ਫਿਰ ਦੂਜਾ ਗਰੁੱਪ ਸ਼ੁਰੂ ਕਰਾਂਗੇ ਜੀ।
ਹੂੰ ਹੂੰ ਅੱਛਾ।
ਕਿੰਨੇ ਮਿੰਟ ਹੈਗੇ ਆ ਟੋਟਲ ਆਪਣੇ ਕੋਲ? ਤੀਹ ਮਿੰਟ ਹੈਗੇ ਆ।
ਆਪੇ ਬਣਨੀ, ਹੈਲਪ ਨਹੀਂ ਕਰਨੀ।
ਬਸ।
ਆਂਦੇ ਨਾਲ ਜਿੰਨੇ ਵੀ ਇੱਥੇ ਬੈਠੇ ਆ, ਸਾਰਿਆਂ ਨੂੰ ਵੀਹ ਮਿੰਟ ਮਿਲਣਗੇ, ਠੀਕ ਹੈ ਜੀ? ਬੇਸ ਤੋਂ ਲੈ ਕੇ ਅਪ ਤੱਕ ਤੁਹਾਡੀ ਸਟਾਪ ਵਾਚ ਚੱਲੂਗੀ। ਜਿੱਥੇ ਵੀਹ ਮਿੰਟ ਖਤਮ ਹੋਣਗੇ, ਸਾਰਾ ਕੁਝ ਖਤਮ ਹੈ। ਅਗਰ ਤੁਹਾਡੀ ਪੂਰੀ ਨਹੀਂ ਬੰਨੀ ਜਾਏਗੀ, ਅਸੀਂ ਉੱਥੇ ਰੋਕ ਦਿਆਂਗੇ, ਠੀਕ ਹੈ ਜੀ? ਸਾਰਿਆਂ ਨੂੰ ਸਮਝ ਆ ਗਈ ਹੈ? ਜਦੋਂ ਸਟਾਰਟ ਕਵਾਂਗੇ, ਤੁਹਾਡਾ ਕੰਮ ਸਟਾਰਟ ਹੋਏਗਾ। ਵੀਰੇ, ਕੋਈ ਬੇਸ ਨਹੀਂ ਬਣਾਏਗਾ ਹੱਲੇ, ਕੋਈ ਕੁਝ ਨਹੀਂ ਕਰੇਗਾ। ਜੋ ਵੀ ਕਰਨਾ ਹੈ, ਵੀਹ ਮਿੰਟਾਂ ਦੇ ਵਿੱਚ ਕਰਨਾ ਹੋਵੇ, ਠੀਕ ਹੈ ਜੀ? ਪੱਗ ਲਈ ਪੱਗ ਲਈ ਕਿੰਨਾ ਟਾਈਮ?
ਕਰੀ ਚਲੋ, ਗੱਲਾਂ ਕਰੀ ਚਲੋ।
ਗੱਲਾਂ ਹੋ ਗਈਆਂ ਬਸ।
ਅਰੇ, ਤਿਆਰ ਹੋ ਗਿਆ? ਬਣ ਲਈ ਦੁਮਾਲਾ ਬਣ ਵੀ ਲਿਆ ਮੈਂ।
ਸਾਰਾ ਕੁਝ ਮੂੰਹ ਜ਼ਬਾਨੀ ਕਰ।
ਹਾਂਜੀ।
ਉੱਥੇ ਨਾ ਉੱਥੇ ਨਾ ਲੱਗ।
ਜਾਂ ਫਿਰ ਉਹ ਸਾਈਡ ਤੇ ਕਰ
ਹਾਂਜੀ, ਨਹੀਂ, ਉਹ ਰਜਿਸਟ੍ਰੇਸ਼ਨ ਹੋ ਗਈ ਬੱਚੇ ਦੀ। ਚੱਲ ਵੀ ਆ ਜਾ, ਥੋੜਾ ਵੀ ਤਿਆਰ। ਹਾਂਜੀ।
ਪਤਾ ਨਹੀਂ ਕਰਨਾ ਲਾਣਾ ਪਏਗਾ ਕਿ ਨਹੀਂ।
Very smarty.
Heating?
Is in the original.
Uh, yes, in the back.